ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਤਉਦੀਨ ਆਉਂਦੀ ਪੁਲਿਸ ਚੌਂਕੀ ਗੁਰਬਖਸ਼ ਨਗਰ ਦੇ ਕੋਲ ਹੋਇਆ tMapਕਾ tMapਕਾ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸਸੰਸਣੀ ਇਲਾਕੇ ਦੇ ਵਿੱਚ ਸਭ ਦਾ ਦਾ ਮਾਹੌਲ ਉੱਥੇ ਹੀ ਇਲਾਕੇ ਵਾਸੀ ਸਹਮੇ ਹੋਏ ਨੇ ਉਹਨਾਂ ਦਾ ਕਹਿਣਾ ਹੈ ਕਿ ਆਸੀ ਨਹੀਂ ਹਾਂ ਸੁਰੱਖਿਅਤ ਕੀ ਕਿਆ ਹੈ ਤੁਸੀਂ ਵੀ ਸੁਣੋ ਗੁਰਬਖਸ਼ ਨਗਰ ਇਹ ਕਹਿੰਦੇ ਕਿ ਆਸੀਗਾ ساری ਰਾਤ ਰਤੀ ਪੌਣੇ 3:00 ਤਿੰਨ ਹੋਏ ਦੇ ਕਰੀਬ ਕੋਈ ਬਹੁਤ ਜ਼ੋਰਦਾਰ tMapਕਾ ਹੋਇਆ ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਅਵਾਜ਼ ਗਈ ਹੈ ਲੇਕਿਨ ਕੋਈ ਵੀ ਬਾਹਰ ਨਹੀਂ ਆਇਆ ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ ਇੱਕ ਵਾਰੀ ਤੇ ਹੀ ਮੈਂ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਐਨੇ ਹੀ ਹੁੰਦੇ ਆ ਤੇ ਮੈਂ ਕਿਹਾ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ ਕਾਹਦਾ ਅਵਾਜ਼ ਆਈ ਹੈ ਕਾਹਦਾ ਧਮਾਕਾ ਆਇਆ ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਕੇ ਨਹੀਂ ਪਤਾ ਲੱਗਦਾ ਕਿ ਕਿਹੜੀ ਜਗ੍ਹਾ ਹੋਇਆ ਸੀ ਕਿਉਂਕਿ ਇਹ ਬਿਲਕੁਲ ਬਾਹਰ ਹੋਇਆ ਤੁਮਰ ਦਾ ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਦ ਬਾਥਰੂਮ ਕਰਨ ਆਇਆ ਤੇ ਛੱਜੇ ਤੇ ਆਇਆ ਤੇ ਦੇਖੇ ਹੁਣ ਸਿਰਫ ਪਤਾ ਲੱਗਾ ਕਿ ਕੀ ਗੱਲਬਾਤ ਹੈ ਮੜਾ ਬੋਟਾ ਮੇਰੇ ਤੇ ਉਸ ਵੇਲੇ ਪਤਾ ਲੱਗਾ ਵਾਈਫ ਨੇ ਉਠਾਇਆ ਹੈ ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਪੁਲਿਸ ਦੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕਿ ਸਾਰਾ ਦੇਖਣ ਆਏ ਆ ਤੇ ਉਹ ਕਹਿੰਦੇ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨਹੀਂ ਪਤਾ ਐਵੇਂ ਤੁਹਾਨੂੰ ਕੀ ਲੇਕਿਨ ਤਮਾਕਾ ਬਸ਼ਯਾ ਹੈ 100% ਕੀ 1 ਲੱਖ ਪਰਸੈਂਟ ਹੋਇਆ ਪੁਲਿਸ ਬੋਲਦੀ ਹੈ ਮੌਕੇ ਤੇ ਪੁਲਿਸ ਮੇਂ ਕੀਤੀ ਜਾ ਰਹੀ ਜਾਂਚ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਹੈ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਕੁਮਾਰਾ ਜੀ ਕਿਹੜਾ ਲੱਗਦਾ ਨਿਵਾਸੀ ਆ ਕੀ ਕਰਵਾਤੀ ਇੱਥੇ ਤੁਮਹਾਰਾ ਤੋਂ ਤਮਾਕਾ ਆਇਆ ਹੈ ਪਰ ਇਹ ਨਹੀਂ ਪਤਾ ਲਗਾ ਕਿਸ ਚੀਜ਼ ਦਾ ਤਮਾਕਾ ਆਇਆ ਹੈ ਇਹ ਬਮਾਂ ਨੂੰ ਆ ਚੀਜ਼ ਹੈ ਉਸ ਤਰ੍ਹਾਂ ਦਾ ਧਮਾਕਾ ਆਇਆ ਹੈ ਹਾਂ ਜੀ ਜੀ ਇਹ ਹੈ ਕਿ ਗੁਰਬਖਸ਼ ਨਗਰ ਟੌਂਕੀ ਦੇ ਕੋਲ ਹੋਇਆ ਹੈ ਜਾਂ ਭਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਰਿਹਾ ਨੁਕਸਾਨ ਤੇ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਪੁਲਿਸ ਅਧਿਕਾਰੀ ਸਾਰੇ ਆ ਗਏ ਆ ਸਾਰੇ ਕਰਨ ਰਿਹਾ ਬਹੁਤ ਵੱਡੀ ਸਲੰਗਾ ਜੋ ਕਿ ਪੁਲਿਸ ਨੂੰ ਪਰ ਆਪਣੇ ਆਨ ਸੁਰੱਖਤ ਮਹਿਸੂਸ ਕਰ ਰਹੇ ਆ ਅਸੀਂ ਆਪਣੇ ਆਨ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਅਸਲ ਇਹ ਨਹੀਂ ਪਤਾ ਕਿ ਇਹਨੇ ਲੁੱਟ ਖੋਏ ਨੇ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਜ ਵਾਪਸ ਆਣਾਂਗੇ ਇਹ ਕੋਈ ਨਹੀਂ ਪਤਾ ਉਹਨ ਕੀ ਮੰਗੀ ਕਰ ਮੰਗ ਹੈ ਕਿ ਇਸ ਅਗਸਤ ਨੂੰ ਲਈ ਜਾਏ ਪੁਲਿਸ ਇਹ ਪੁਲਿਸ ਸਾਰੇ ਪਤਾ ਕਰੇ ਇਹ ਪੁਲਿਸ ਜੋ ਹੋਏਗਾ ਵਧੀਆ ਹੀ ਕਰ ਪੁਲਿਸ ਬਹੁਤ ਵਧੀਆ ਕਾਰੀ ਕੰਮ ਇਹੋ ਜੀ ਕੋਈ ਗੱਲ ਹੈ ਇਹ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾ ਹੀ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਸ ਚੌਂਕੀ ਹੁੰਦੀ ਸੀਗੀ ਉਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰਿਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਹਨ ਕਿ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਕਿੰਨੇ ਵਜੇ ਸਮਾਹ ਹੋਏਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫਰੈਂਸਿਕੀਆਂ ਦੂਜੀ ਟੀਮਾਂ ਵੀ ਬੁਲਾ ਕੇ ਕਰੀ ਬੇਖ ਰਹਿੰਦੇ ਆਂ ਵੀ ਇਹ ਜਿਹੜਾ ਤਮਾਕਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਇੱਕ ਅਜੇ ਪਹੁੰਚੇ ਆ ਜੀ ਇਹਨੂੰ ਕਰ ਰਹੇ ਆ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵਜੇ ਰਹੇਗਾ ਜੀ ਇਹ ਆਹ ਇਨਫਾਰਮੇਸ਼ਨ ਰੀਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਆ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨ ਕਰਕੇ ਜਿਹੜਾ ਧਮਾਕਾ ਹੋਇਆ ਰਾਤ ਅੱਜ ਜਾਣ ਜਾਰੀ ਆ ਇਸ ਦੇ ਵਿੱਚ ਦੇਸ਼ ਕਾਰਨ ਕਰਕੇ ਧਮਾਕਾ ਆਇਆ ਉਸ ਤੇ ਫਿਰ ਤੁਹਾਨੂੰ ਵੱਖਰਾ ਬਰੀਕਰਾਰ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਇਹ ਇਹ ਅਜੀਬ ਨਹੀਂ ਆ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਸੀਸੀਟੀਵੀ ਕੋਈ ਹੋਵੇ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅ